ਦੀਪ, ਸਾਰਿਆਂ ਤੋਂ ਪਹਿਲਾਂ ਦੱਸ ਬਈ ਇਹ ਕਿਹੜਾ ਬੀਜ ਹੈ ਹਨਾ?
ਹਾਂਜੀ। ਇਹ ਵੀਰੇ ਬਈ ਰਾਸ਼ੀ ਦਾ ਹੈ 960 ਤੇ 846।
960 ਤੇ 800 ਮਿਕਸ ਕਰਕੇ ਬੀਜਿਆ।
46 ਮਿਕਸ ਕਰਕੇ ਬੀਜਿਆ ਸੀ ਮੈਂ।
ਮਿਕਸ ਕਰਕੇ ਬੀਜਣ ਦਾ ਕਾਰਨ?
ਉਹ ਯਾਰ ਪਤਾ ਕੀ ਆ, ਕੋਈ ਕਹਿੰਦਾ ਵੈਰਾਈਟੀ ਲਾਓ, ਬਣਾ ਕੇ ਲਾਓ, ਆਪਣੇ ਤੁਲਨਾ ਹੀ ਦੜੇ ਦੇ ਵਿੱਚ ਹੈ।
ਹਾਂ ਹਾਂ ਹਾਂ।
ਫਿਰ ਮਿਕਸ ਕਰ ਮਤਲਬ ਨਹੀਂ ਜਾਣੀ 846 ਥੋੜਾ ਮਾੜਾ ਨਿਕਲ ਗਿਆ ਤਾਂ 960 ਕਵਰ ਕਰ ਜੂਗਾ।
ਅੱਛਾ, ਜਿਵੇਂ ਸਾਡੇ ਆਏ ਤੇ ਲੋਕਾਂ ਨੇ ਕਣਕ ਮਿਕਸ ਕਰਕੇ ਬੀਜੀ ਸੀ।
ਹਾਂ, ਮਿਕਸ ਕਰਕੇ ਵੀ ਨਾ, ਹਾਂ ਬਈ ਜੇ 960 ਥੋੜਾ ਮਾੜਾ ਨਿਕਲ ਗਿਆ ਤਾਂ 846 ਕਵਰ ਕਰ ਜੂਗਾ।
ਪੂਰਾ ਕਰ ਜੋ।
ਹਾਂ,
ਠੀਕ ਆ। ਇਹ ਕਿੰਨੇ ਵਿੱਘੇ ਆ ਬਾਈ?
6 ਵਿੱਘੇ।
6 ਵਿੱਘੇ।
ਹਾਂਜੀ।
ਅੱਛਾ, ਜੇ ਗੱਲ ਕਰੀਏ ਹੁਣ ਤੱਕ ਕਿੰਨਾ ਕੁ ਖਰਚਾ ਆ ਗਿਆ ਤੇ ਬੀ ਵਿੱਚ ਪਾ ਕੇ ਰੇਹਾਂ ਸਪਰੇਆਂ ਕੋਈ ਕਿੰਨੀਆਂ ਕੁ ਕਰਦੇ ਹੋ ਤੁਸੀਂ? ਸੁੰਡੀ ਦਾ ਕਿਵੇਂ ਪ੍ਰਕੋਪ ਆ ਫਿਰ?
ਆਪਾਂ ਬਾਈ 4 ਸਪਰੇਆਂ ਕੀਤੀਆਂ ਸੀ ਤੇ 4 ਸਪਰੇਆਂ, 2 ਤਾਕਤ ਵਾਲੀਆਂ।
4 ਸਪਰੇਆਂ, 2 ਤਾਕਤ ਵਾਲੀਆਂ।
ਨਾ ਤਾਂ ਇਹਨੂੰ ਮੈਂ ਰੇਹ ਪਾਈ ਯੂਰੀਆ, ਨਾ ਹੀ ਮੈਂ DAP ਪਾਈ।
ਹੂੰ ਹੂੰ। ਅੱਛਾ,
ਠੀਕ ਆ, ਆਪਾਂ ਜਮਾਂ ਕੁਛ ਵੀ ਨਹੀਂ ਪਾਇਆ ਇਹਦੇ ਵਿੱਚ। ਠੀਕ ਹੈ, ਇਹ 2 ਵਾਰੀ ਚੁੱਕ ਲਿਆ ਬਾਈ ਮੈਂ।
ਤੇ ਕਿੰਨੇ ਵਾਰੀ ਚੁਗ ਲਿਆ ਹੁਣ ਇਹ? 2 ਵਾਰੀ ਚੁਗ ਲਿਆ।
ਹਾਂ, 2 ਵਾਰੀ। ਪਹਿਲੀ ਵਾਰੀ ਕੁਆਂਟਲ ਨਿਕਲਿਆ, ਮੁੜ ਕੇ 1 ਕੁਆਂਟਲ 80 ਕਿਲੋ ਨਿਕਲਿਆ।
ਹੂੰ। ਕਿੰਨਾ ਕਿੰਨਾ ਝਾੜ ਜਾੜੂ ਜੇ ਤੇਰੇ ਆਈਡੀਆ ਦਾ?
ਇਹ ਲਮਸਮ ਹੁਣ ਮੰਨ ਲਾ ਤੇਰੇ ਸਾਹਮਣੇ ਖੜਾ ਖੜਾਈ ਦੇ ਹਿਸਾਬ ਤੇ ਵੀ ਕੁਆਂਟਲ ਕੁ ਵਿੱਘਾ ਹੋਰ ਮੰਨ ਕੇ ਬਾਈ 3.5 3.75 ਦੀ ਐਵਰੇਜ ਪੈ ਜਾਊਗੀ।
3.5 ਪੌਣੇ।
ਹਾਂ, ਥੋੜੀ ਪਊਗੀ, ਥੋੜਾ ਨਾ ਮੀਂਹ ਜ਼ਿਆਦਾ ਆ ਗਿਆ ਸੀਗਾ ਤੇ ਤੈਨੂੰ ਮੈਂ ਫਲਾਵਰਿੰਗ ਤੇ ਸੀਗਾ ਨਰਮਾ ਦਾ ਫੁੱਲ ਵੀ ਦੁਨੀਆ ਪਰ।
ਹੂੰ ਹੂੰ ਹੂੰ
ਫਿਰ ਜਦੋਂ ਪਾਣੀ ਬਾਹਲਾ ਖੜ ਜੇ ਨਾ, ਅਤੀ ਹੋ ਜੇ ਪਾਣੀ ਦੀ, ਫਿਰ ਫਲ ਡ੍ਰੌਪ ਕਰ ਦਿੰਦਾ ਹੈ।
ਹੂੰ ਹੂੰ ਹੂੰ। ਕਿੰਨਾ ਕੁ ਰੇਟ ਆਇਆ ਹੁਣ ਜਿਹੜੇ ਹੈਗੇ ਮੰਡੀ ਦੀ ਗੱਲ ਕਰੀਏ ਤਾਂ ਇਸ ਟਾਈਮ?
ਮੰਡੀ ਹੈਗੀ ਹੈ ਬਈ 7000 7500 ਦੇ ਵਿੱਚ ਵਿੱਚ।
7000।
ਹਾਂ, CCI ਖੁੱਲੂ 7700 ਰੁਪਏ ਖੁੱਲੂ। CCI ਖੁੱਲ ਗਈ ਹੋਣੀ ਪਹਿਲੀ ਗੱਲ ਤਾਂ, ਇਹ ਖੁੱਲ ਜੂਗੀ ਬਾਈ ਇੱਥੇ ਜੀ।
ਅੱਛਾ, ਵਧੂਗਾ ਕਿ ਘਟੂਗਾ ਗਾ ਅੰਦਾਜ਼?
ਕੀ ਪਤਾ ਯਾਰ, ਇਹ ਤਾਂ ਹੁਣ ਪਿਛਲੇ ਸਾਲ ਤਾਂ ਬਈ ਨਰਮਾ ਆਈ 7000 ਵਿਕਦਾ ਹੀ ਰਿਹਾ ਇੰਨਾ ਕੁ ਤਾਂ ਯਾਰ ਇਹ।
ਪਿਛਲੇ ਸਾਲ ਕਿਵੇਂ ਰਿਹਾ ਸੀ? ਅੱਛਾ, ਠੀਕ ਹੈ।
ਹਾਂ, ਲਮਸਮ ਚਿੱਬੜ ਤਾਂ ਹੈਗੀ।
ਚਿੱਬੜ ਬਹੁਤ ਆ ਹਨਾ।
ਹਾਂ
ਇਹ ਆਹ ਚੀਜ਼ਾਂ ਨੂੰ ਹੁਣ ਤਰਸਣ ਲੱਗ ਗਏ, ਮੁੱਲ ਲੈਂਦੇ ਮੰਡੀਆਂ 'ਚੋਂ ਲੈਂਦੇ ਆ ਬਈ ਆਪਣੇ ਏਰੀਏ 'ਚ।
ਹਾਂ, ਇੱਥੇ ਆਮ ਹੈ, ਆਪਣੇ ਫ੍ਰੀ ਲੈ ਜਾਂਦੇ ਵਿਚਾਰੇ।
ਆ ਵੇਖ ਲਓ ਕਿੰਨੇ ਆਮ ਚਿੱਬੜ।
ਹਾਂ ਨਹੀਂ, ਨਰਮਾ ਸੋਹਣਾ ਨਿਕਲਿਆ ਬਈ।
ਚੱਲ ਇਹ ਵੀ ਲੈ ਕੇ ਜਾਵਾਂਗੇ ਅੱਜ। ਨਰਮਾ ਬਹੁਤ ਸੋਹਣਾ ਹਨਾ ਬਾਈ।
ਨਹੀਂ, ਨਰਮਾ ਠੀਕ ਨਿਕਲਿਆ, ਕਿਰਪਾ ਰੇ।
ਤੇ ਹਾਂ, ਪਾਣੀ ਪੂਣੀ ਕਿੰਨੇ ਕੁ ਮੰਗਦਾ ਫਿਰ ਇੱਥੇ, ਜਿਵੇਂ ਰੇਤਲੀ ਆ ਜ਼ਮੀਨ ਥੋੜ੍ਹੀ ਜਿਹੀ ਜਿਵੇਂ?
ਪਾਣੀ ਤਾਂ ਬਾਈ ਫੇਰ ਪਾਣੀ ਤੇ ਆ ਗਈ ਨਾ ਗੱਲ।
ਹਾਂ, ਪਾਣੀ ਤੇ ਨਿਬੜਦੇ ਆ।
ਪਾਣੀ ਬਾਈ ਇਹ 2 ਪਾਣੀ ਲੱਗਿਆ ਇਹ ਤਾਂ ਕਹਿ ਨੂੰ। ਹਾਂ, ਮੀਂਹ ਤੇ ਖੜਾ ਹੋਇਆ, ਪਾਣੀ ਆਇਆ ਨਹੀਂ ਬਾਈ, ਲਾਈਏ ਕਿੱਥੋਂ?
2 ਪਾਣੀ ਲਾਏ ਆ।
ਕਿਰਪਾ ਮੇਰੇ ਵੱਡੇ ਭਰਾਵਾਂ ਦੀ ਰਵੇ ਤਾਂ ਪਾਣੀ ਕਿੱਥੋਂ।
ਹੂੰ, ਜਾਣੀ ਕਿ ਰੱਬ ਵੀ ਸਾਥ ਦਿੰਦਾ ਥੋੜ੍ਹਾ ਜਿਹਾ ਹਨਾ।
ਹਾਂ, ਰੱਬ ਪੂਰਾ ਸਾਥ ਦਿੰਦਾ ਬਾਈ।
ਆ ਚੰਗੀ ਗੱਲ ਆ ਯਾਰ, ਮਿਹਨਤੀ ਬੰਦਾ ਦੀਪ ਹਨਾ, ਫਿਰ ਰੱਬ ਵੀ ਸਾਥ ਦੇ ਦਿੰਦਾ ਨਾ।
ਹੁਣ ਬਾਈ ਗੁੱਸਾ ਨਾ ਕਰੇ, ਹਾਸੇ ਖੇਡੇ ਦੀਆਂ ਗੱਲਾਂ ਸਾਡੀਆਂ।
ਹਾਂ, ਸਹੀ ਗੱਲ ਆ।
ਹਾਂ,
ਤੇ ਸੀਲਣ ਸੂਲਣ ਦਾ ਕਿਵੇਂ ਜਾਂ ਲੇਬਰ
ਸੀਲਦਾ ਤਾਂ ਬਾਈ, ਹਾਂ ਬਾਈ ਬੀਜਤਾ 2-3 ਵਾਰ ਸੀਲਤਾ।
ਤੇ ਲੇਬਰ ਲੂਬਰ ਮਿਲ ਜਾਂਦੀ ਕੋਈ ਗੜਾਈ ਵਾਸਤੇ ਵਧੀਆ?
ਹਾਂ, ਲੇਬਰ ਮਿਲ ਜਾਂਦੀ ਬਾਈ। ਹਾਂ, ਗਡਾਈ 2 ਵਾਰੀ ਗੋਡੀ ਪਾਈ ਆਪਾਂ ਇਹਨੂੰ।
ਹੂੰ।
ਠੀਕ ਹੈ, ਆ ਮਾਰੀ ਵੀ ਹੈ ਬਈ।
ਰੌਂਡਾ ਪਤਾ ਨਹੀਂ ਤੁਸੀਂ ਮੈਨੂੰ ਲੱਗਦਾ ਵਰਤਦੇ ਹਨਾ? ਹੈਂ, ਮਾਰਦੇ ਆ ਫਿਰ ਤਾਂ ਬਰਾਬਰ ਹੀ ਹੋ ਗਏ ਫਿਰ ਤਾਂ।
ਹਾਂ ਹਾਂ, ਮਾਰੀ ਵੀ ਹੈ, ਕੌਣ ਕਹਿੰਦਾ ਨਹੀਂ ਮਾਰੀ। ਹਾਂ, ਰਾਉਂਡ ਅਪ ਤਾਂ ਮਾਰਨੇ ਮਾਰਨੇ ਲੱਗ ਉਹੀ ਗਾ, ਜਿਹਦੀ ਖਾਈਏ ਬਾਈ ਉਹਦੀ ਭਰੀਏ ਹਾਜ਼ਰੀ, ਬਸ ਤੁਹਾਡੇ ਨਾਲ ਰਹਿੰਦੇ।
ਸਾਡੇ ਵਾਲਾ ਭਾਅ ਲੱਗ ਗਿਆ ਤੁਹਾਨੂੰ ਹੈਂ।
ਸਹੀ ਨਾ।
ਸਹੀ ਗੱਲ ਆ, ਭਾਅ ਲੱਗ ਗਿਆ।
ਹਾਂ
ਚੱਲ ਉਹ ਵੈਸੇ ਇੱਕ ਗੱਲ ਹੋਰ ਆ ਬਾਈ, ਚੱਲ ਉਹ ਤਾਂ ਚੀਜ਼ ਹੈਗੀ ਆ, ਜਿਵੇਂ ਬਾਈ ਨੇ ਕਿਹਾ ਵੀ DAP urea ਅਸੀਂ ਬਹੁਤ ਘੱਟ ਪਾਉਂਦੇ ਆ, ਪਾਈ ਨਹੀਂ ਹਨਾ, ਹੋਰ ਫਸਲਾਂ 'ਚ ਵੀ ਬਹੁਤ ਘੱਟ ਪਾਉਂਦੇ ਹਨਾ ਬਾਈ।
ਨਹੀਂ, ਮੈਂ ਪਾਈ ਨਹੀਂ ਆਪਾਂ ਬਾਈ। ਹਾਂ, ਹੁਣ ਬਰਾੜਾ ਲੋਕ ਯਾਰ ਕਹਿਣਗੇ, ਚੱਲ ਠੀਕ ਹੈ, ਤੈਨੂੰ ਦੱਸਦਾ ਮੈਂ।
ਹੂੰ
ਆਪਾਂ 3 ਸਾਲ ਹੋ ਗਏ ਬਾਈ ਕਣਕ ਬੀਜਦੇ ਨੂੰ, ਠੀਕ ਹੈ, ਆਪਾਂ DAP ਨਹੀਂ ਵਰਤੀ ਕਦੇ ਵੀ, ਜਮਾਂ ਹੀ ਪਾਈ ਕਿਤੇ।
ਹੂੰ। ਜਮਾਂ ਹੀ
ਮੈਂ ਗਰੋ ਪਲੱਸ ਪਾਉਣਾ ਮੈਂ।
ਗਰੋ ਪਲੱਸ ਉਹ ਕਿਵੇਂ ਥੋੜ੍ਹਾ ਜਿਹਾ?
ਹਾਂ, ਉਹ ਮੰਨ ਲਾ ਜਿਵੇਂ ਜੇ DAP ਅੱਧਾ ਗੱਟਾ ਪਊ, ਗੱਟਾ ਪੈ ਜਾਊਗਾ। ਉਹਦੇ ਸੁਪਰ ਹੁੰਦੀ ਹੈ, ਸਲਫਰ ਤੇ ਪਰਾਸ ਪਰੂਸ਼ਾ ਜਾਂ ਡੰਗਾ ਹੁੰਦਾ, ਮਿਕਸ ਹੁੰਦਾ।
ਅੱਛਾ, ਨੁਕਸਾਨ ਘੱਟ ਆ ਥੋੜ੍ਹਾ ਜਿਹਾ, ਮੈਕਸ ਹੁੰਦਾ ਤਾਂ ਹੀ ਬਾਈ ਰੋਟੀ ਸਵਾਦ ਹੁੰਦੀ ਆ।
ਆਪਾਂ ਨਹੀਂ ਪਾਈ, ਆਪਣੇ ਉਨੀ ਕਣਕ ਨਿਕਲਦੀ।
ਰੋਟੀ ਸਵਾਦ ਕਰਕੇ ਅਸੀਂ ਭੱਜੇ ਆਉਂਦੇ ਆ।
ਨਹੀਂ ਨਹੀਂ, ਭਰਾਵਾਂ ਦਾ ਇੱਜ਼ਤ ਮਾਣ ਕਰੀਦਾ।
ਤੇ ਬਾਕੀ ਸੇਵਾ ਬਾਈ ਜਿਹੜੀ ਹੈਗਾ ਨਾ ਦੀਪ ਵਰਗੇ ਬਹੁਤ ਕਰਦੇ ਆ ਬਾਈ। ਹਜੇ ਰਾਜਸਥਾਨ 'ਚ ਪੈਰ ਹੀ ਧਰਿਆ, ਪਰ ਪਹਿਲਾਂ ਦੀਪ ਕੋਲੇ ਆਉਣਾ ਹੁੰਦਾ ਸੀ ਬਾਈ, ਤੇ ਬਾਈ ਸਾਨੂੰ ਪਹਿਲਾਂ ਹੀ ਉਡੀਕੀ ਜਾਂਦਾ ਹੁੰਦਾ, ਤੇ ਅਸੀਂ ਘਰੇ ਨਹੀਂ ਹਜੇ ਗਏ।
ਹਾਂਜੀ,
ਫੋਨ ਮਾਰਿਆ, ਮੈਂ ਕਿਹਾ ਪਹਿਲਾਂ ਆਇਆ ਫਸਲਬਾੜੀ ਵੇਖਦੇ ਹਾਂ ਆਪਾਂ ਹਨਾ, ਤੇ ਦਰਸ਼ਕਾਂ ਨੂੰ ਵੀ ਦੱਸਦੇ ਹਾਂ ਆਪਾਂ ਹਨਾ।
ਸਹੀ ਹੈ। ਹੂੰ ਹੂੰ
ਤੇ ਨਰਮਾ ਲਾਇਆ ਬਈ ਵਧੀਆ ਐਤਕੀ ਦੀਪ ਕਹਿੰਦਾ ਰਾਜਸਥਾਨ ਹਨਾ, ਨਰਮਾ ਚੰਗਾ।
ਹੂੰ। ਨਹੀਂ, ਨਰਮਾ ਠੀਕ ਲਿਆ। ਹਾਂ, ਨਰਮਾ ਠੀਕ ਲਿਆ। ਹੂੰ ਹੂੰ।
ਬਾਕੀ ਅੱਗੇ ਵੀ ਜਾਵਾਂਗੇ ਆਪਾਂ ਤੇ ਉੱਥੇ ਵੀ ਤੁਹਾਨੂੰ ਫਸਲਾਂ ਦਿਖਾਵਾਂਗੇ ਕਿਵੇਂ ਦੀਆਂ ਹਨਾ।
ਹਾਂਜੀ।
ਤੇ ਜੇ ਕੁੱਲ ਮਿਲਾ ਕੇ ਜਿਵੇਂ ਦੀਪ ਕਹਿੰਦਾ ਵੀ ਵਧੀਆ ਫਸਲ ਨਿਕਲੂਗੀ ਐਤਕੀ, ਤੇ ਛਟੀਆਂ ਬਾਈ ਫਿਰ ਐਤਕੀ ਨੂੰ ਦਿਸਣਗੇ, ਪਿਛਲੀ ਵਾਰ ਤਾਂ ਦਿਸੇ ਹੀ ਨਹੀਂ।
ਹੂੰ। ਹਾਂ, ਨਹੀਂ, ਪਿਛਲੇ ਸਾਲ ਤਾਂ ਬਾਈ ਐਵੇਂ ਆਦੀ ਮੈਂ ਗੁਜਰਾਤ ਦਾ ਬੀਜਿਆ ਸੀਗਾ ਬਾਈ, ਆਪਣੇ ਰਾਜੇ ਹੇਅਰ ਨੇ ਪੋਸਟ ਹੀ ਪਾਈ ਸੀ, ਉਹਨਾਂ ਦੇ ਏਰੀਆ ਕਈਆਂ ਦਾ ਚੰਗਾ ਵੀ ਨਿਕਲਿਆ ਸੀਗਾ।
ਹੂੰ। ਅੱਛਾ, ਕਈਆਂ ਦੇ ਮਾੜਾ ਵੀ ਹੋ ਗਿਆ ਨਾ।
ਹਾਂ, ਮੇਰੇ ਨੀ ਨਿਕਲਿਆ। ਆਪਣੇ ਕੋਲ 45 ਵਿੱਘੇ ਨਰਮਾ ਸੀ, ਦੋ ਭਰਾ ਸੀ।
ਹੂੰ। ਅੱਛਾ।
ਮੰਨ ਲਾ ਜਿਵੇਂ ਮੈਂ ਆ, ਮੇਰਾ ਭਰਾ ਹੀ ਬਣਿਆ ਵਾ ਗੁਰਸੇਵਕ ਸੰਧੂ, ਉਹਦੇ ਕੋਲ 40 ਵਿੱਘੇ ਸੀਗਾ, 5-6 ਏਕੜ ਸੀਗਾ, ਠੀਕ ਹੈ।
ਹਾਂ, ਠੀਕ ਹੈ। 40 ਵਿੱਘੇ ਸੀ। ਹੂੰ।
ਤੇ ਸਾਡੇ ਵੀ 1.5 ਕੁਆਂਟਲ ਨਿਕਲਿਆ ਸੀਗਾ।
1.5 ਕੁਇੰਟਲ ਨਿਕਲਿਆ।
ਹਾਂ।
ਚਲੋ, ਤੇ ਬਾਕੀ ਅਗਲੀ ਫਸਲ ਦੀ ਵੀਡੀਓ ਆਪਾਂ ਪਾਉਂਦੇ ਹਾਂ ਚੈਨਲ ਤੇ। ਤੇ ਨਰਮੇ ਦੀ ਆ ਬਈ ਆਹ, ਠੀਕ ਹੈ।
ਹੂੰ ਹੂੰ।
ਤੇ ਆਹ ਹੁਣ ਦੀ ਵੀਡੀਓ ਹੈ ਨਾ, ਕੱਲ੍ਹ ਨੂੰ ਪੈ ਜਾਊਗੀ। ਤੇ ਵਧੀਆ ਖੜਾ ਨਰਮਾ ਬਾਈ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।